ਕਿ ਜਦੋਂ ਜ਼ਿੰਦਗੀ ਦੇ ਵਿੱਚ ਸ਼ੋਹਰਤ ਆ ਜਾਂਦੀ ਹੈ ਨਾ, ਤਾਂ ਈਗੋ ਨੂੰ ਆਪਣੇ ਨਾਲ ਲੈ ਕੇ ਆਉਂਦੀ ਹੈ। ਕਦੇ ਜ਼ਿੰਦਗੀ ਦੇ ਵਿੱਚ ਮਹਿਸੂਸ ਹੋਇਆ ਵੀ ਈਗੋ ਮੇਰੇ 'ਚ ਆ ਰਹੀ ਹੈ, ਪਰ ਉਹਨੂੰ ਮੈਂ ਹੈਂਡਲ ਕਿਵੇਂ ਕਰਦਾ?
ਕਿਸੇ ਔਰਤ ਨੂੰ ਕਿਸੇ ਨੇ ਪੁੱਛਿਆ ਵੀ ਤੂੰ ਰੋਜ਼ ਝਾੜੂ ਕਿਉਂ ਲਾਉਣੀ ਹੈ? ਉਹ ਕਹਿੰਦੀ ਵੀ ਜੇ ਮੈਂ ਦਸ ਦਿਨ ਝਾੜੂ ਨਾ ਲਾਵਾਂ ਜਾਂ ਇੱਕ ਮਹੀਨਾ ਝਾੜੂ ਨਾ ਲਾਵਾਂ ਤਾਂ ਘਰ ਦੀ ਹਾਲਤ ਕੀ ਹੋਊਗੀ? ਉਵੇਂ ਸਾਡੇ ਅੰਦਰ ਮਿੱਟੀ ਘੱਟਾ ਇਕੱਠਾ ਹੁੰਦਾ। ਜਦੋਂ ਲੋਕ ਤੁਹਾਡੀ ਤਾਰੀਫ ਕਰਦੇ ਆ, ਤਾੜੀਆਂ ਮਾਰਦੇ, ਜਦੋਂ ਕਹਿੰਦਾ ਬਾਬੇ ਯਾਰ ਤੂੰ ਤਾਂ ਯਾਰ ਬਹੁਤ ਅੱਛਾ ਐਕਟਰ ਹੈ ਯਾਰ, ਤੂੰ ਗਾਉਂਦਾ ਬਹੁਤ ਵਧੀਆ ਯਾਰ, ਤੂੰ ਲਿਖਦਾ, ਬੰਦੇ ਨੂੰ ਲੱਗਣ ਲੱਗ ਜਾਂਦਾ ਮੈਂ ਕੁਛ ਹਾਂ। ਕੁਛ ਹੋਣਾ ਜਿਹੜਾ ਹੈਗਾ ਸੀ, ਇਹ ਇੱਕ ਬੋਝ ਹੈ, ਇਹ ਭਾਰੇ ਪੱਥਰ ਵਰਗੀ ਚੀਜ਼ ਹੈ, ਬੰਦੇ ਨੂੰ ਡੋਬ ਦਿੰਦਾ ਹੈ। ਤੇ ਜਦੋਂ ਤੁਸੀਂ ਕੁਛ ਨਹੀਂ ਹੁੰਦੇ, ਜਦੋਂ ਤੁਸੀਂ ਸਿਰਫ ਤੁਸੀਂ ਹੁੰਦੇ ਹੋ, ਇੱਕ ਕੁਦਰਤ ਦੇ ਜੀਵ ਹੁੰਦੇ ਹੋ, ਇੱਕ ਪਰਿੰਦੇ ਹੁੰਦੇ ਹੋ, ਫਿਰ ਜਿਵੇਂ ਪਰਿੰਦੇ ਕਦੇ ਉੱਡਦੇ ਥੱਕਦੇ ਨਹੀਂ ਹੈਗੇ, ਤਾਂ ਜਿਹੜੀ ਈਗੋ ਹੈ ਇੱਕ ਬਹੁਤ ਵੱਡਾ ਬੋਝ ਹੈ, ਕਦੇ ਕਦੇ ਆ ਜਾਂਦਾ ਹੈ। ਫਿਰ ਜਦੋਂ ਬੰਦਾ ਥੱਕ ਜਾਂਦਾ ਇਸ ਭਾਰ ਨੂੰ ਢੋ ਢੋ ਕੇ, ਬੰਦਾ ਕਹਿੰਦਾ ਯਾਰ ਇਹਨੂੰ ਇਹ ਤੋਂ ਖਹਿੜਾ ਛਡਾਓ, ਤੇ ਫਿਰ ਜਦੋਂ ਪਾਸੇ ਜੇ ਹੁੰਦੀ ਹੈ, ਫਿਰ ਬੰਦਾ ਪਰਿੰਦੇ ਵਾਂਗੂ ਹੌਲਾ ਫੁੱਲ ਹੋ ਕੇ ਉੱਡ ਲੈਂਦਾ ਹੈ। ਤਾਂ ਮੇਰੀ ਚਾਹਤ ਹੁੰਦੀ ਹੈ ਵੀ ਕਾਸ਼ ਉਸ ਅਨੰਤ ਆਕਾਸ਼ ਦੇ ਵਿੱਚ ਕਦੇ, ਜਿਹਨੂੰ ਕਹਿ ਸਕਦੇ ਹਾਂ ਕਿ ਈਗੋਲੈਸਨੈਸ, ਕਿ ਪੂਰਾ ਖਾਲੀ ਹੋ ਕੇ ਕੀ ਬੰਦਾ ਵੀ ਪਰਿੰਦੇ ਵਾਂਗੂ ਓਨਾ ਬੇਬਾਕ ਹੋ ਕੇ ਉੱਡ ਸਕਦਾ। ਤਾਂ ਕਾਸ਼ ਉਹ ਦਿਨ ਕਦੇ ਆਊਗਾ ਜਦੋਂ ਟੋਟਲੀ ਇੱਕ ਸਾਫ਼ ਪਰਦੇ ਵਾਂਗੂ ਹੋ ਕੇ।